ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਦੇ ਵੱਲੋਂ ਅੱਜ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਦਾਅਵੇ ਕੀਤੇ ਗਏ ਕਿ ਪੰਜਾਬ ਦਾ ਜਿਹੜਾ ਦੁੱਧ ਹੈ ਔਰ ਜਾਂ ਦੁੱਧ ਤੋਂ ਬਣੇ ਹੋਏ ਜਿਹੜੇ ਉਤਪਾਦਨ ਹੈ, ਉਹ ਬਹੁਤ ਵਧੀਆ ਕੁਆਲਿਟੀ ਵਿੱਚ ਹੈ ਔਰ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਲੋਕਾਂ ਨੂੰ ਉਹ ਬਿਨਾਂ ਕਿਸੇ ਮਤਲਬ ਕਿ ਡਰ ਭੈ ਦੇ ਖਾਣਾ ਚਾਹੀਦਾ ਤੇ ਜਿਹੜਾ ਦੁੱਧ ਹੈ ਉਹਨੂੰ ਪੀਣਾ ਚਾਹੀਦਾ। ਸਾਡੇ ਨਾਲ ਐਸੋਸੀਏਸ਼ਨ ਦੇ ਪ੍ਰਧਾਨ ਦਲਜੀਤ ਸਿੰਘ ਜੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ। ਸਰ, ਤੁਸੀਂ ਕਹਿ ਰਹੇ ਹੋ ਵੀ ਪੰਜਾਬ ਦਾ ਦੁੱਧ ਅਤੇ ਉਸ ਦੇ ਉਤਪਾਦਕ ਜਿੰਨੇ ਵੀ ਉਸ ਦਾ ਸਮਾਨ ਬਣਿਆ ਹੋਇਆ, ਸਾਰੇ ਬਹੁਤ ਵਧੀਆ ਖਾਣੇ ਚਾਹੀਦੇ ਆ, ਜਦ ਕਿ ਦੂਜੇ ਪਾਸੇ ਲੋਕਾਂ ਦੇ ਮਨ 'ਚ ਇੰਨਾ ਜ਼ਿਆਦਾ ਡਰ ਬੈਠਾ ਹੋਇਆ, ਲੋਕੀ ਇਹ ਮੰਨਦੇ ਆ ਕਿ ਪੰਜਾਬ ਦਾ ਦੁੱਧ, ਨਾ ਸਿਰਫ ਦੁੱਧ ਬਲਕਿ ਪਨੀਰ, ਖੋਇਆ, ਘੀ, ਅਦਰ ਜਿਹੜੇ ਪ੍ਰੋਡਕਟਸ ਹੈ, ਉਹ ਸਾਰੇ ਇੰਨੇ ਜ਼ਿਆਦਾ ਖਰਾਬ ਹੈ ਕਿ ਉਸ ਦੇ ਨਾਲ ਸਿਹਤ ਜਿਹੜੀ ਆ ਖਰਾਬ ਹੋ ਰਹੀ ਹੈ।
ਪਹਿਲੀ ਗੱਲ ਤਾਂ ਜੀ ਜਿਹੜਾ ਅੰਕੜੇ ਆ, ਜੇ ਤੁਸੀਂ ਸੈਂਟਰ ਗਵਰਨਮੈਂਟ ਦੇ ਅੰਕੜੇ ਵੀ ਕਰੋਗੇ, ਉਹ 'ਚ ਪੰਜਾਬ ਤਾਂ ਬਹੁਤ ਪਿੱਛੇ ਅਡਲਟਰੇਸ਼ਨ 'ਚ। ਪਹਿਲੇ ਨੰਬਰ ਤੇ ਤਾਂ ਯੂਪੀ ਤੋਂ ਸ਼ੁਰੂ ਹੁੰਦਾ ਜੀ ਇਹ। ਯੂਪੀ, ਕੇਰਲਾ, ਤਾਮਿਲਨਾਡੂ, ਇੱਧਰੋਂ ਸ਼ੁਰੂ ਹੁੰਦਾ ਜੀ। ਨਹੀਂ, ਦੂਜਾ ਨੰਬਰ ਜੀ ਜਿਹੜੇ ਅੰਕੜੇ ਆ ਉਹ ਮੈਂ ਪੱਤਰਕਾਰ ਵੀਰ ਪਤਾ ਨਹੀਂ ਸਾਡੇ ਜਿਹਨਾਂ ਨੇ ਵਿੱਚੋਂ ਸ਼ੁਰੂ ਕੀਤੀ ਇਹ ਗੱਲ, ਜਿਹੜੇ ਅਖਬਾਰ ਤੋਂ ਸ਼ੁਰੂ ਹੋਈ ਹੈ ਜੀ, ਅਸੀਂ ਉਹਨਾਂ ਨੂੰ ਵੀ ਨੋਟਿਸ ਭੇਜ ਰਹੇ ਹਾਂ ਵੀ ਜਾਂ ਤਾਂ ਉਹ ਆਪਣਾ ਇਹਦੇ 'ਚ ਸਪਸ਼ਟੀਕਰਨ ਕਰਨ ਜਿੱਥੋਂ ਸ਼ੁਰੂਆਤ ਹੋਈ ਗੱਲ। ਉਹਨਾਂ ਨੇ ਅੰਕੜੇ ਬੜੇ ਮਤਲਬ ਇੰਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਅੰਕੜੇ ਦਿੱਤੇ ਆ ਉਹਨਾਂ ਨੂੰ ਨਾ ਸਮਝੀ ਦੇ ਵਿੱਚ। ਉਹਨਾਂ ਨੇ ਕਿਹਾ ਜੀ 16 ਲੱਖ ਲੀਟਰ ਦੁੱਧ ਪੰਜਾਬ 'ਚ ਪੈਦਾ ਹੁੰਦਾ, ਬਾਕੀ ਨਕਲੀ ਹੈ।
ਠੀਕ ਹੈ ਜੀ।
ਤੁਹਾਡੇ ਹਿਸਾਬ ਨਾਲ ਕਿੰਨਾ ਪੈਦਾ ਹੁੰਦਾ?
Punjab ਦੇ ਵਿੱਚ 3 ਕਰੋੜ ਤੋਂ ਵੱਧ ਦੁੱਧ ਲੀਟਰ ਡੇਲੀ ਪੈਦਾ ਹੁੰਦਾ ਜੀ, ਔਰ ਉਹ 'ਚ 1.5 ਕਰੋੜ ਘਰੇਲੂ ਖਪਤ ਜਾਂ ਜਿਹੜੇ ਬੰਦੇ ਆਪਣੇ ਲਈ ਜਾਨਵਰ ਰੱਖਦੇ ਆ ਜਾਂ ਪਿੰਡ ਦੇ ਵਿੱਚ ਖਪਤ ਹੋ ਜਾਂਦਾ ਜੀ। ਤੇ ਇਹਦੇ ਚੋਂ 75 ਲੱਖ ਆਰਗੇਨਾਈਜ਼ ਸੈਕਟਰ ਕੋਲ ਜਾਂਦਾ ਜੀ। ਉਹਦੇ ਵਿੱਚੋਂ 30 ਲੱਖ ਲੀਟਰ ਡੇਲੀ ਰੋਜ਼ਾਨਾ ਵੇਰਕਾ ਲੈਂਦਾ ਜੀ, 10-12 ਲੱਖ ਨੈਸਲੇ ਲੈਂਦਾ ਜੀ, ਬਾਨੀ ਲੈਂਦਾ, ਅਮੁੱਲ ਲੈਂਦਾ, ਸੁਪਰ ਲੈਂਦਾ ਦੁੱਧ।
ਠੀਕ ਹੈ ਜੀ।
ਇਹ ਸਾਰਾ 75,000 litre, 75 lakh litre daily organise sector ਲੈਂਦਾ ਜੀ। 75 ਲੱਖ ਲੀਟਰ ਦੋਧੀ ਅਤੇ ਜਿਹੜੇ ਹੈਗੇ ਹਲਵਾਈ ਉਹ ਲੈਂਦੇ ਆ ਜੀ।
ਜੀ
ਮਤਲਬ ਤੁਸੀਂ ਦੇਖੋ ਅੰਕੜਾ ਦੇਖੋ, 16 ਲੱਖ ਦਾ 30 ਲੱਖ ਦਾ ਇੱਕ ਇੱਕ ਅਦਾਰਾ ਹੀ ਲੈਂਦਾ ਡੇਲੀ। ਠੀਕ ਹੈ ਜੀ।
ਜੀ
ਔਰ ਉਹ ਬੜਾ ਵਧੀਆ ਕੁਆਲਿਟੀ ਦਾ ਦੁੱਧ ਆ।
ਜੀ
Punjab ਦਾ ਦੁੱਧ ਜਿਹੜੇ dairy farmer, commercial dairy farmer ਤਾਂ ਯੂਰਪੀਅਨ ਸਟੈਂਡਰਡ ਦਾ ਦੁੱਧ ਪੈਦਾ ਕਰਦੇ ਆ ਜੀ।
ਜੀ।
ਮਤਲਬ ਵੇਰਕਾ ਦੇ ਵਿੱਚ ਸਭ ਤੋਂ ਵੱਧ ਦੁੱਧ ਆਉਂਦਾ ਜੀ। ਇਹਦੇ ਪ੍ਰੋਡਕਟ ਦੀ ਅੱਖਾਂ
ਅਸੀਂ ਆਪ ਦੇਖਿਆ ਹੋਇਆ ਮੱਝਾਂ ਤੇ, ਮੈਂ ਆਪ ਦੇਖਿਆ ਹੋਇਆ ਮੱਝਾਂ ਨੂੰ ਸਵੇਰੇ ਸ਼ਾਮ ਟੀਕੇ ਲਗਾ ਕੇ ਦੁੱਧ ਕੱਢਦੇ ਹੋਏ, ਔਰ ਉਸੀ ਕਰਕੇ ਉਹ ਜਿਹੜਾ ਟੀਕੇ ਦਾ ਅਸਰ ਆ ਦੁੱਧ 'ਚ ਆ ਗਿਆ, ਦੁੱਧ ਤੋਂ ਹਿਊਮਨ ਵਿੱਚ ਵੀ ਜਾ ਰਿਹਾ। ਆਲਰੇਡੀ ਹਾਈ ਕੋਰਟ ਵਿੱਚ ਵੀ ਇਹ ਜਿਹੜਾ ਮਸਲਾ ਪਹੁੰਚ ਚੁੱਕਿਆ।
ਦੇਖੋ, ਪਹਿਲੀ ਗੱਲ ਤਾਂ ਜੀ ਜਿਵੇਂ Punjab ਦੇ ਵਿੱਚ ਗਾਈਆਂ ਦਾ ਦੁੱਧ ਜ਼ਿਆਦਾ ਵਾ ਜੀ, 60% ਤੋਂ ਵੱਧ, 65% ਤੋਂ ਵੱਧ ਇਕੱਲਾ, 65 ਤੋਂ 70% ਇਕੱਲਾ ਗਾਈਆਂ ਦਾ ਦੁੱਧ, ਉਹਦੇ ਆਕਸੀਟੋਸਿਨ ਲੱਗਦਾ ਹੀ ਕੋਈ ਨਹੀਂ ਗਾ।
ਜੀ। ਓਕੇ ਜੀ।
ਦੂਜਾ ਨੰਬਰ ਮੱਝਾਂ ਦੇ ਬਹੁਤ ਘੱਟ ਆਕਸੀਟੋਸਿਨ ਲੱਗਦਾ, ਜਿਹਦੇ ਲਾਉਂਦੇ ਵੀ ਆ ਬੰਦੇ, ਉਹ ਬੈਨ ਆ ਵੈਸੇ ਜੀ ਆਕਸੀਟੋਸਿਨ।
ਹਾਂ, ਬਿਲਕੁਲ ਬੈਨ ਹੈ, ਫਿਰ ਵੀ ਲੱਗਦਾ ਕਿਉਂਕਿ ਉਹ ਸਸਤਾ ਹੈ।
ਠੀਕ ਹੈ, ਪਰ ਮੈਂ ਤੁਸੀਂ ਕਿਸੇ ਵੀ ਮਾਹਰ ਨਾਲ ਗੱਲ ਕਰ ਲਿਓ, ਯੂਨੀਵਰਸਿਟੀ ਨੇ ਚਾਹੇ ਵਾਈਸ ਚਾਂਸਲਰ ਨੂੰ ਫੋਨ ਲਾ ਲਿਓ, ਮੇਰੇ ਸਾਹਮਣੇ ਲਾ ਲਿਓ, ਅੱਗੇ ਪਿੱਛੇ ਲਾ ਲਿਓ ਜੀ।
ਜੀ ਜੀ।
ਆਕਸੀਟੋਸਿਨ ਹਾਰਮੋਨ ਆ, ਉਹ ਦਿਮਾਗ 'ਚ 7 ਤੋਂ 8 ਮਿੰਟ ਰਹਿੰਦਾ ਵੱਧ ਤੋਂ ਵੱਧ।
ਜੀ।
ਠੀਕ ਹੈ ਜੀ। ਉਹ ਰਿਲੀਜ਼ ਕਰਦਾ ਵਾ ਵੀ ਗਾਂ ਮੱਝ ਨੂੰ ਦੁੱਧ ਲਈ, ਦੁੱਧ ਉਹਦੇ ਨਾਲ ਉਤਰਦਾ ਜੀ। ਠੀਕ ਹੈ ਜੀ। ਪਰ ਉਹ ਦੁੱਧ 'ਚ ਨਹੀਂ ਆਉਂਦਾ ਕਦੇ ਵੀ। ਆਕਸੀਟੋਸਿਨ ਦਾ ਅਸਰ ਕਦੇ ਦੁੱਧ ਵਿੱਚ ਨਹੀਂ ਆਉਂਦਾ, ਉਹ ਖਤਮ ਹੋ ਜਾਂਦਾ 7-8 ਮਿੰਟ ਬਾਅਦ। ਆਕਸੀਟੋਸਿਨ ਦਾ ਜਿਹੜਾ ਅਸਰ ਉਹਦੇ ਦਿਮਾਗ 'ਚੋਂ ਖਤਮ ਹੋ ਜਾਂਦਾ। ਉਹ ਦੁੱਧ 'ਚ ਕਦੇ ਵੀ ਤੁਸੀਂ ਕਦੇ ਵੀ ਚੈੱਕ ਕਰਾ ਲਓਗੇ, ਤੁਹਾਨੂੰ ਆਕਸੀਟੋਸਿਨ ਦਾ ਨਹੀਂ ਦਿਖੂਗਾ ਕਦੇ, ਕਿਸੇ ਟੈਸਟ 'ਚ ਨਹੀਂ ਆਊਗਾ ਜੀ। ਇਹ ਮੈਂ ਦਾਅਵੇ ਨਾਲ ਕਹਿ ਰਿਹਾ ਜੀ, ਤੁਸੀਂ ਕਿਸੇ ਵੀ ਇਹ ਪਤਾ ਕਰ ਸਕਦੇ ਹੋ। ਇਹ ਸਿਰਫ ਇਹਨੂੰ ਹਊਆ ਪੈਦਾ ਕੀਤਾ ਜਾਂਦਾ। ਹਊਆ ਕੀ ਹੈ ਜੇ ਹਊਆ ਕਿੱਥੋਂ ਪੈਦਾ ਕੀਤਾ ਜਾਂਦਾ? ਹੁਣ ਸੀਜ਼ਨ ਆ ਗਿਆ ਤਿਉਹਾਰਾਂ ਦਾ ਜੀ, ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਹੀ ਇਹ ਚੀਜ਼ਾਂ ਆਉਂਦੀਆਂ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਹੀ ਤੁਸੀਂ ਇੱਕ ਗੱਲ ਦੇਖੋ ਵੀ ਅੱਗੇ ਆਪਾਂ ਹੁੰਦਾ ਵੀ ਕਿਸੇ ਦੇ ਕੋਈ ਪ੍ਰੋਗਰਾਮ ਹੋ ਗਿਆ, ਦੀਵਾਲੀ ਆ, ਦੁਸਹਿਰਾ ਵਾ ਜਾਂ ਰੱਖੜੀਆਂ ਜਾਂ ਕੋਈ ਹੋਰ ਆ ਤਿਉਹਾਰ ਹੋਏ, ਆਪਾਂ ਵਿਆਹ ਸ਼ਾਦੀਆਂ ਹੋਈਆਂ, ਆਪਾਂ ਮਠਿਆਈ ਦਿੰਦੇ ਸੀ। ਹੁਣ ਉਹਨੂੰ ਕਵਰ ਕਿਹਨੇ ਕਰ ਲਿਆ ਜੀ? ਉਹਨੂੰ ਡਰਾਈ ਫਰੂਟ ਨੇ, ਚਾਕਲੇਟ ਆ, ਇਹ ਸਾਰਿਆਂ ਦੀ ਮਤਲਬ ਇਹ ਲੋਕਾਂ ਦੀਆਂ ਇਹ ਸਾਜ਼ਿਸ਼ਾਂ।
ਨਹੀਂ, ਤੁਸੀਂ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰਦੇ ਹੋ। ਐਸੀ ਨਕਲੀ ਘੀ ਦੀਆਂ ਫੈਕਟਰੀਆਂ ਵੀ ਫੜੀਆਂ ਗਈਆਂ, ਨਕਲੀ ਖੋਆ 20 ਵਾਰੀ ਫੜਿਆ ਗਿਆ Punjab 'ਚ, ਨਕਲੀ ਪਨੀਰ ਫੜਿਆ ਗਿਆ। ਉਹ ਫਿਰ ਕਿੱਥੋਂ? ਉਹ ਗੱਲਾਂ ਉਹ ਕੀ ਸੱਚਾਈ ਨਹੀਂ ਸੀਗੀ ਜਿਹੜੇ ਫੜੇ ਗਏ ਆ?
ਮੈਂ ਤਾਂ ਕਹਿੰਦਾ ਹਜੇ ਵੀ ਚੱਲਦੀਆਂ ਜੀ, ਮੈਂ ਵੱਡੀਆਂ ਨਹੀਂ ਕਰਦਾ, ਮੈਂ ਤਾਂ ਕਹਿੰਦਾ ਹਜੇ ਵੀ ਚੱਲਦੀਆਂ ਨਕਲੀ ਘਿਓ ਵਾਲੀਆਂ, ਨਕਲੀ ਪਨੀਰ ਦਾ ਮਾਫੀਆ ਚਲਾ ਰਿਹਾ ਨਕਲੀ ਪਨੀਰ। ਮੈਂ ਕਹਿੰਦਾ ਜੀ ਹਜੇ ਵੀ ਸਭ ਕੁਝ ਚੱਲਦਾ। ਮੈਂ ਤਾਂ ਅਸੀਂ ਤੁਹਾਨੂੰ ਇਹ ਕਹਿੰਦੇ ਵੀ ਤੁਸੀਂ ਘੱਟੋ ਘੱਟ ਦੇਖੋ, ਇਕੱਲੇ ਦੁੱਧ ਨੂੰ ਛੱਡੋ, ਤੁਹਾਡੀ ਰਸੋਈ 'ਚ ਮਿਰਚਾਂ ਆਉਂਦੀਆਂ, ਉਹ 'ਚ ਵੀ ਮਸਾਲੇ ਆਉਂਦੇ ਆ, ਉਹ 'ਚ ਵੀ ਮਿਲਾਵਟ ਆ, ਹਰ ਚੀਜ਼ 'ਚ ਮਿਲਾਵਟ ਆ, ਉਹ 'ਚ ਕਿਉਂ ਨਹੀਂ ਕੋਈ ਜਾਂਦਾ? ਅਸੀਂ ਕਹਿੰਦੇ ਵੀ ਦੁੱਧ ਇੱਕ ਅੰਮ੍ਰਿਤ ਆ, ਇਹ ਪਸ਼ੂ ਦੇ ਤੁਸੀਂ ਸਾਹਮਣੇ ਕਿ ਡੇਅਰੀ ਫਾਰਮ ਤੋਂ ਦੁੱਧ ਲੈਂਦੇ ਹੋ, ਉਹਦੇ ਸਾਹਮਣੇ ਤੁਸੀਂ ਮਿਲਕ ਕਰਾ ਕੇ ਤੁਹਾਨੂੰ ਮਸਾਲੇ ਤਾਂ ਕਿਸੇ ਨੇ ਪੀਸ ਕੇ ਦੇਣੇ ਨਹੀਂ ਹੈ, ਠੀਕ ਹੈ ਜੀ। ਤੁਸੀਂ ਕਿਸੇ ਰਿਪਿਊਟਡ ਕੰਪਨੀ ਕੋਲੋਂ ਲੈਂਦੇ ਆ ਪ੍ਰੋਡਕਟ ਤਸੱਲੀ ਨਾਲ, ਉਹਦੇ ਕੋਈ ਤੁਹਾਨੂੰ ਉਹ 'ਚ ਚਿੰਤਾ ਨਹੀਂ ਹੋਣੀ ਚਾਹੀਦੀ। ਪਰ ਤੁਸੀਂ ਜੇ ਖੁੱਲ੍ਹਾ ਲੈਂਦੇ ਹੋ ਪਨੀਰ, ਖੁੱਲ੍ਹੇ ਪ੍ਰੋਡਕਟ ਲੈਂਦੇ ਹੋ, ਉੱਥੇ ਤਾਂ ਅੱਜ ਕਹਿੰਦਾ ਬੇਸ਼ੁਮਾਰ ਨਕਲੀ ਆ, ਉਹ 'ਚ ਤਾਂ ਪੰਜਾਬ ਵੀ ਤੇ ਸਾਰੇ ਦੇਸ਼ ਵੀ ਨਕਲੀ ਆ। ਤੁਸੀਂ ਮੈਂ ਕਹਿੰਦਾ ਜੀ ਪਨੀਰ ਇੱਕ ਮਾਫੀਆ ਚਲਾਉਂਦਾ।
ਮੈਂ ਇੱਕ ਤਰ੍ਹਾਂ ਦਾ ਤੁਸੀਂ ਵੇਰਕਾ ਦੇ ਪ੍ਰੋਡਕਟ ਨੂੰ ਪ੍ਰਮੋਟ ਕਰ ਰਹੇ ਹੋ।
ਮੈਂ ਵੇਰਕਾ ਵੀ ਕਰਦਾ, ਮੈਂ ਸੁਪਰ ਦੇ ਨੂੰ ਵੀ ਕਰਦਾ, ਮੈਂ ਨੈਸਲੇ ਦੇ ਨੂੰ ਵੀ ਕਰਦਾ, ਸਾਰਿਆਂ ਦੇ ਕਰਦਾ ਜੀ। ਵੀ ਜਿਹੜੀਆਂ ਰਿਪਿਊਟਡ ਕੰਪਨੀਆਂ ਉਹਨਾਂ ਦੇ ਪ੍ਰੋਡਕਟ ਲਿਓ, ਨਿਸ਼ਚਿੰਤ ਹੋ ਕੇ ਲੈ ਲਓ ਜੀ, ਉਹ ਤਾਂ ਵਧੀਆ ਨੇ ਸਾਰਿਆਂ ਦੇ। ਪਰ ਤੁਸੀਂ ਜਦੋਂ ਲੂਜ਼ ਪਨੀਰ ਲੈਂਦੇ ਹੋ, ਪਨੀਰ ਦੀ ਪੈਦਾਵਾਰ ਦਾ ਖਰਚ, ਪਨੀਰ ਨੂੰ ਪੈਦਾ ਉਹਦੀ ਪ੍ਰੋਡਕਸ਼ਨ ਕੋਸਟ ਆ ਜਿਹੜੀ, ਉਹ 325 ਰੁਪਏ ਕਿਲੋ ਘੱਟੋ ਘੱਟ ਆ ਜੀ। ਇੰਨੇ 'ਚ ਤਾਂ ਉਦੋਂ ਵਿਕੂਗਾ ਤਾਂ 350 360 ਰੁਪਏ ਵਿਕੂਗਾ ਜੀ। ਜਦੋਂ ਆਪਾਂ ਵਿਆਹ ਕਰਨਾ ਜਾਂ ਆਪਾਂ ਪਨੀਰ ਲੈਣ ਚਲੇ ਜਾਂਦੇ ਕਿਸੇ ਦੁਕਾਨ ਤੋਂ,
ਮੈਨੂੰ 250 ਰੁਪਏ ਦਾ ਵੀ ਮੈਂ ਮਿਲਦਾ ਦੇਖਿਆ, ਮਾਰਕੀਟ 'ਚ ਅਵੇਲੇਬਲ ਆ 250 ਦਾ, 275 ਤੱਕ ਦਾ ਹੈਗਾ ਅੱਜ ਦੀ ਡੇਟ।
ਜਦੋਂ ਪਨੀਰ ਬਣਦਾ 325 ਰੁਪਏ ਜਾਂ 250 ਕਿਵੇਂ ਮਿਲ ਜੂਗਾ ਜੀ? ਉਹ ਪਨੀਰ ਆਪਾਂ ਹੀ ਉੱਥੇ ਗਲਤ ਆ, ਆਪਾਂ ਹੀ ਵਿਆਹ ਸ਼ਾਦੀਆਂ 'ਚ ਹਲਵਾਈ ਆਪਾਂ ਨੂੰ ਜੇ ਕੇਟਰਰ ਕਹਿੰਦਾ ਜੀ ਪਨੀਰ ਮੈਂ 250 ਵਾਲਾ ਲਿਆਉਣਾ, ਕਿਉਂਕਿ ਉਹਨੂੰ 50 ਤੋਂ 70 ਰੁਪਏ ਉਹਨੂੰ ਬਣ ਗਏ ਉਹਦੇ 'ਚ, ਤੇ ਉਹ 150 ਰੁਪਏ ਦਾ ਬਣਿਆ ਹੋਊ ਪਿੱਛੋਂ। ਮਾੜੇ ਮਿਲਕ ਪਾਊਡਰ ਨੂੰ, ਐਕਸਪਾਇਰ ਹੋਏ ਮਿਲਕ ਪਾਊਡਰ ਦੇ ਵਿੱਚ ਕੈਮੀਕਲ ਪਾ ਕੇ ਬਣਦਾ ਜੀ। ਔਰ ਇਹ ਪਨੀਰ ਦਾ ਵੱਡਾ ਮਾਫੀਆ ਪੰਜਾਬ ਦੇ ਵਿੱਚ, ਅਸੀਂ ਇਹਨੂੰ ਫੜਿਆ ਤੰਦਰੁਸਤ ਪੰਜਾਬ ਮਿਸ਼ਨ 18 ਦੇ ਵਿੱਚ, ਅਸੀਂ ਕਾਹਨ ਸਿੰਘ ਪੁੰਨੂ ਹੁਣਾਂ ਨਾਲ ਲੱਗ ਕੇ, ਪਰ ਕਿਸੇ ਬੰਦੇ ਨੂੰ ਕੋਈ ਸਜ਼ਾ ਨਹੀਂ ਹੋਈ, ਇਹ 'ਚ ਡਿਪਾਰਟਮੈਂਟ ਰਲੇ ਹੋਏ ਆ। ਅਸੀਂ ਤਾਂ ਕਹਿੰਦੇ ਵੀ ਬਹੁਤ ਨਕਲੀ ਪਨੀਰ, ਨਕਲੀ ਪ੍ਰੋਡਕਟ ਨੇ, ਖੁੱਲੇ ਨੇ ਉਹਨਾਂ ਦੇ। ਉਹ
ਮੇਰੇ ਖਿਆਲ ਨਕਲੀ ਘੀ ਦੀ ਫੈਕਟਰੀ ਵੀ ਫੜੀ ਸੀ।
ਅਸੀਂ ਨਕਲੀ ਘੀ ਦੀ ਫੈਕਟਰੀ ਫੜੀ, ਉਹ ਫੇਰ ਚੱਲ ਰਹੀ ਹੈ, ਠੀਕ ਹੈ ਜੀ।
ਦੁਬਾਰਾ ਸ਼ੁਰੂ ਹੋ ਗਈ ਫੈਕਟਰੀ?
ਮੈਂ ਕਿਹਾ ਜੀ 6 ਮਹੀਨੇ ਬਾਅਦ ਹੀ ਸ਼ੁਰੂ ਹੋ ਗਈ। ਇਹ ਚੀਜ਼ਾਂ ਤੁਸੀਂ ਰੋਕਦੀ ਰਹੀਆਂ ਸਰਕਾਰਾਂ ਦੇ ਅੰਦਰ ਕੋਈ ਧਿਆਨ ਨਹੀਂ ਗਾ, ਚਾਹੇ ਆਹ ਸਰਕਾਰ ਜਾਂ ਪਿਛਲੀ ਸਰਕਾਰ ਜਾਂ ਉਦੋਂ ਪਿਛਲੀ ਸਰਕਾਰ। ਅਸੀਂ ਤਾਂ ਕਹਿੰਦੇ ਲੋਕਾਂ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ, ਤੁਸੀਂ ਵਧੀਆ ਕੰਪਨੀ ਤੋਂ ਮਾਲ ਲਓ ਤੇ ਲੋਕ ਸਸਤੇ ਵੱਲ ਨਾ ਭੱਜਣ। ਤੇ ਅਸੀਂ ਵੀ ਇਹਦੇ ਲਈ ਇੱਕ ਮੁਹਿੰਮ ਸ਼ੁਰੂ ਕਰ ਰਹੇ ਹਾਂ ਆਪਣੀ ਸੋਸ਼ਲ ਮੀਡੀਆ ਤੇ ਲੋਕਾਂ ਲਈ ਵੀ ਵਧੀਆ ਪਨੀਰ, ਵਧੀਆ ਪ੍ਰੋਡਕਟ ਲਿਓ, ਔਰ ਇਹਦੇ ਵਰਗੀ ਚੀਜ਼ ਕੋਈ ਨਹੀਂ ਹੈ, ਅਮਰਤ ਆ। ਇਹਨੂੰ ਤੁਸੀਂ ਇਹ ਤੋਂ ਡਰੋ ਨਾ।
ਅੱਛਾ, ਸਰਕਾਰ ਨੇ 2022-23 ਚ 1400 ਦੁੱਧ ਦੇ ਸੈਂਪਲ ਭਰੇ, ਉਸ ਚੋਂ 497 ਜਿਹੜੇ ਸੈਂਪਲ ਆ ਉਹ ਫੇਲ ਹੋਏ। ਤੁਸੀਂ ਕਹਿ ਰਹੇ ਹੋ ਦੁੱਧ ਸਾਡਾ ਜਿਹੜਾ ਬਹੁਤ ਵਧੀਆ।
ਤੁਸੀਂ ਐਂ ਕਰਿਓ, ਕੱਲ ਨੂੰ ਡਰਮ ਚੱਕ ਕੇ ਉਹਦੇ ਇੱਥੇ ਜਿੱਥੇ ਸੈਂਪਲਿੰਗ ਹੁੰਦੀ ਉੱਥੇ ਲੈ ਜਿਓ, ਤੇ ਦੋ ਡਰਮ ਲਿਜਾਇਓ, ਇੱਕ ਤਾਂ ਨਕਲੀ ਦਾ ਲੈ ਜਾਓ ਤੇ ਇੱਕ ਅਸਲੀ ਦਾ ਲੈ ਜਿਓ, ਠੀਕ ਹੈ ਜੀ। ਨਕਲੀ ਵਾਲਾ ਡਰਮ ਆ ਜਿਹੜਾ, ਉਹ ਜਾ ਕੇ ਤੁਸੀਂ ਲੈਬ ਆ, ਉਹਨੂੰ 25 ਕਿ 30,000 ਰੁਪਏ ਲੈਂਦੇ ਆ, ਉਹ ਮੱਥਾ ਟੇਕ ਦਿਓ, ਠੀਕ ਹੈ ਜੀ, ਉਹ ਤੁਹਾਡਾ ਪਾਸ ਹੋ ਜਾਣਾ। ਜਿਹੜਾ ਅਸਲੀ ਆ, ਜਿਹਨੂੰ ਮੱਥਾ ਨਹੀਂ ਟੇਕਿਆ, ਫੇਲ ਹੋ ਜਾਣਾ। ਇਹਦੀ ਕੀ ਤੁਹਾਡੀ ਸਾਰਾ ਕੁਝ, ਅਸੀਂ ਤਾਂ ਇਹਦੇ ਰੌਲਾ ਪਾਉਂਦੇ ਆ। ਇਹ ਇੱਥੇ ਤੱਕ ਤਾਂ ਬਿਮਾਰੀ ਆ। ਜੇ ਕੋਈ ਹੈਲਥ ਡਿਪਾਰਟਮੈਂਟ ਦੇ ਵਿੱਚ ਬਹੁਤ ਵਧੀਆ ਬੰਦੇ ਜਿਹੜੇ ਕੰਮ ਕਰਨਾ ਚਾਹੁੰਦੇ ਆ, ਉੱਥੋਂ ਉਹ ਵੀ ਫੜ ਲੈਂਦੇ ਆ, ਇੱਥੇ ਆ ਕੇ ਪੈਸੇ ਦੇ ਕੇ ਉਹ ਬੰਦੇ ਛੁੱਟ ਜਾਂਦੇ ਆ। ਸਿਸਟਮ ਹੀ ਗਲਿਆ ਹੋਇਆ, ਸੜਿਆ ਹੋਇਆ, ਇਹਨੂੰ ਕਿਵੇਂ ਸੁਧਾਰੋਗੇ? ਅਸੀਂ ਤਾਂ ਥੱਕ ਗਏ ਆ, ਅਸੀਂ ਤਾਂ ਮਤਲਬ ਮੱਥਾ ਮਾਰ ਮਾਰ ਥੱਕ ਗਏ ਆ। ਅਸੀਂ ਫੜੋ ਫੜਾਈ ਕਰਾਈ, ਆਪਣੇ ਕੰਮ ਛੱਡ ਕੇ ਫੜੇ। ਅਸੀਂ ਅਦਾਲਤਾਂ 'ਚ ਕੇਸ ਭੁਗਤ ਰਹੇ ਹਾਂ ਅੱਜ ਵੀ। ਮੈਂ ਆਪ ਖੁਦ ਫਰੀਦਕੋਟ ਅਦਾਲਤ 'ਚ ਜਾਂਦਾ। ਉਹ ਜਿਹੜੇ ਬੰਦੇ ਦਾ ਹੀ ਨਕਲੀ ਘਿਓ ਅਸੀਂ ਫੜਿਆ ਸੀ, ਫੈਕਟਰੀ ਫੜੀ ਸੀ, ਉਹ ਜਿਹੜੇ ਬੰਦੇ ਦੇ ਮੂਹਰੋਂ ਫੜੀ ਸੀ, ਉਹ 20,000 ਰੁਪਈਆ ਉਹਨੂੰ ਜੁਰਮਾਨਾ ਹੋਇਆ, ਆਰਾਮ ਨਾਲ ਕੁਰਸੀ ਤੇ ਬੈਠਾ ਹੁੰਦਾ। ਸਾਨੂੰ ਉੱਥੇ ਸਵੇਰੇ ਖੜਾ ਲੈਂਦੇ ਆ, ਸ਼ਾਮ ਤੱਕ ਉਹ 3 ਵਜੇ 4 ਵਜੇ ਆ ਜਾਓ, ਅਗਲੀ ਤਰੀਕ ਫੇਰ 6 ਮਹੀਨੇ ਦੀ ਪਾ ਦਿੰਦੇ ਆ। ਉਹ ਮਤਲਬ ਇੱਕ ਬੰਦੇ ਨੂੰ ਤੰਗ ਕੀਤਾ ਜਾਂਦਾ ਉੱਥੇ। ਉਹ ਜਿਹੜਾ ਬੰਦਾ ਇਹ ਕੰਮ ਕਰਦਾ ਉਹਨੂੰ ਤੰਗ ਕੀਤਾ ਜਾਂਦਾ, ਜਿਹਨੇ ਕੀਤਾ ਉਹਨੇ ਆਪਦਾ ਫਿਰ ਕੰਮ ਚਲਾ ਲਿਆ। ਉਹ ਸਾਰਾ ਸ਼ਹਿਰਾਂ ਵਿੱਚ ਚੱਲ ਰਿਹਾ ਕੰਮ। ਮਤਲਬ ਲੋਕਾਂ ਨੂੰ, ਖਪਤਕਾਰਾਂ ਨੂੰ ਧਿਆਨ ਦੇਣਾ ਪਊ, ਨਕਲੀ ਮਾਲ ਤੋਂ ਹਟਣਾ ਪਊ, ਸਸਤੇ ਵੱਲੋਂ ਜਾਣਾ ਹਟਣਾ ਪਊ, ਵਧੀਆ ਰੇਟ ਦੇਣਾ ਪਊ। ਵਧੀਆ ਫਾਰਮਰ ਤੁਹਾਡੇ ਕੋਲ ਦੁੱਧ ਲੈ ਕੇ ਆਉਂਦੇ ਸ਼ਹਿਰਾਂ ਦੇ ਵਿੱਚ, ਤੁਹਾਨੂੰ ਪਤਾ ਵੀ ਇਹਦਾ ਫਾਰਮ ਆ, ਡੇਅਰੀ ਫਾਰਮ ਆ, ਉਹ ਤੋਂ ਦੁੱਧ ਲੈ ਲਓ। ਜਦੋਂ ਤੁਸੀਂ ਦੁੱਧ ਮਡਿਓਕਰ ਤੋਂ ਲਓਗੇ, ਜਦੋਂ ਤੁਸੀਂ ਵਿੱਚ ਜਿਹੜਾ ਪਿੱਛੋਂ ਨਕਲੀ ਲੈ ਕੇ ਆਉਂਦੇ ਜਿਹਦੀ ਗਰੰਟੀ ਕੋਈ ਨਹੀਂ ਗੀ, ਉਹ ਤੋਂ ਖੁੱਲ੍ਹਾ ਤਾਂ ਸਾਰੇ ਸਾਰੇ ਦੇਸ਼ ਦੇ ਵਿੱਚ ਹੀ ਬੁਰਾ ਹਾਲ ਹੈ ਜੀ, ਸਾਰੀਆਂ ਚੀਜ਼ਾਂ 'ਚ ਬੁਰਾ ਹਾਲ ਹੈ ਜੀ।
ਚਲੋ, thank you sir.
ਧੰਨਵਾਦ।
ਇਹ ਸੀਗੇ ਦਲਜੀਤ ਸਿੰਘ ਜੀ, ਜਿਹੜੇ ਕਿ ਪ੍ਰੋਗਰੈਸਿਵ ਡੇਅਰੀ ਫਾਰਮਰਸ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਆ, ਜਿਨ੍ਹਾਂ ਦਾ ਦਾਅਵਾ ਹੈਗਾ ਕਿ ਜਿਹੜਾ ਖੁੱਲਾ ਪਨੀਰ, ਖੋਇਆ, ਮੱਖਣ, ਦੁੱਧ ਵਿਕ ਰਿਹਾ, ਇਸ 'ਚ ਮਿਲਾਵਟ ਹੈਗੀ ਆ। ਇਹਨੂੰ ਜਿਹੜਾ ਮਿਲਾਵਟ ਨੂੰ ਮਤਲਬ ਕਿ ਇਹਨਾਂ ਦਾ ਕਹਿਣਾ ਹੈ ਕਿ ਕੰਪਨੀ ਦਾ ਹੀ ਜਿਹੜਾ ਸਮਾਨ ਆ ਉਹ ਖਰੀਦਣਾ ਚਾਹੀਦਾ, ਚਾਹੇ ਵੇਰਕਾ ਹੈਗਾ ਚਾਹੇ ਹੋਰ ਹੈਗਾ, ਕਿਉਂਕਿ ਇਹਨਾਂ ਦਾ ਮੰਨਣਾ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕਦੀ ਆ, ਪਰ ਕਿਸੇ ਹੋਰ ਜਿਹੜੇ ਖੁੱਲਾ ਵੇਚਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਹੋਣਾ ਮੁਸ਼ਕਿਲ ਆ। ਦੂਜੀ ਇਹਨਾਂ ਦਾ ਇਹ ਵੀ ਦਾਅਵਾ ਹੈ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਆ, ਸਰਕਾਰ ਦੇ ਜਿਹੜੇ ਅਧਿਕਾਰੀ ਕਰਮਚਾਰੀ ਆ, ਉਹ ਇਸ 'ਚ ਮਿਲੇ ਹੋਏ ਆ, ਜਿਸ ਕਰਕੇ ਮਿਲਾਵਟਖੋਰਾਂ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਨਹੀਂ ਹੋ ਪਾ ਰਹੀ, ਜਿਸ ਕਰਕੇ ਇਸ ਤਰ੍ਹਾਂ ਦੇ ਪ੍ਰੋਡਕਟਾਂ ਨੂੰ ਪੰਜਾਬ ਵਿੱਚ ਬੜਾਵਾ ਮਿਲ ਰਿਹਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ DainikSavera TV ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।